ਹਾਂ ਵੀ।
ਕਰਤਾ ਚੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਹੈ ਕਿ ਬੋਲੀਆਂ ਸੁਣੋ ਭਜਨ ਸਿੰਘ ਦੌਧਰੀਏ ਕੋਲੋਂ। ਵਿਆਹ ਸ਼ਾਦੀ ਜਿਹੜੀਆਂ ਆਪਾਂ ਆਮ ਪਾਉਂਦੇ ਆ ਤੇ ਕੋਈ ਮਾੜੇ ਨਹੀਂ ਇਹਦੇ ਵਿੱਚ, ਜਾਣੀ ਗੱਫਾ ਹੋਊਗਾ। ਤੇ ਭਜਨ ਸਿੰਘ ਦੌਧਰੀਏ ਤੋਂ ਇਹ ਬੋਲੀਆਂ ਸੁਣੋ। ਹੋ ਦੇਵੀ ਮਾਤਾ ਵਰਗੀ ਦਾਤੀ, ਅਤਰ ਛਤਰ ਦੀ ਰਾਣੀ, ਗਾਉਣ ਵਾਲਿਆਂ ਨੂੰ ਗਾਉਣ ਬਖਸ਼ ਤੇ ਪੜ੍ਹਨੇ ਵਾਲਿਆਂ ਬਾਣੀ, ਭੁੱਖਿਆਂ ਨੂੰ ਮਾਂ ਭੋਜਨ ਦੇ ਤੇ ਪਿਆਸਿਆਂ ਨੂੰ ਜਲ ਪਾਣੀ, ਵੇਦੀ ਵੇਦ ਪੜ੍ਹੇ ਵਰਦੇ ਛਤਰਾਂ ਦੀ ਰਾਣੀ। ਤੇਰੇ ਸੇਵਕ ਨੇ ਮੈਂ ਧਿਆ ਲਿਆ ਅਮੀਏ ਕਰਕੇ ਆਪਦਾ ਜਾਣੀ, ਆਖਦਾ ਦਿੱਤਾ ਦੁੱਧ ਬਰੋਬਰ ਖੋਹ ਕੇ ਲੈ ਲਿਆ ਜਿਹੜਾ ਦੁਰਗਾ ਰਤ ਬਰੋਬਰ ਜਾਣੀ। ਹੋਰ ਤਾਂ ਤੈਥੋਂ ਦੁੱਧ ਪੁੱਤ ਮੰਗ ਲੂੰ ਮੈਂ ਬੱਚਿਆਂ ਦਾ ਹਾਣੀ। ਖਾਰੇ ਦੇ ਵਿੱਚ ਸਿਮਰਨ ਕੀਤਾ ਬਾਜ ਦੌਧਰੋਂ ਮਾਰੀ, ਚਿੱਟਿਆਂ ਸ਼ੇਰਾਂ ਤੇ ਕਰ ਦਿਓ ਤੁਰਤ ਸਵਾਰੀ, ਚਿੱਟਿਆਂ ਸ਼ੇਰਾਂ ਤੇ। ਪਹਿਲਾਂ ਸਿਮਰ ਕੇ ਗੁਰੂ ਆਪਣਾ ਕਰਦਾ ਦੂਰ ਭੁਲੇਖੇ, ਗੁਰੂ ਬਿਨਾਂ ਤਾਂ ਗਤੀ ਨਾ ਹੋਵੇ ਨਿਗਾਹ ਮੇਰ ਦੀ ਵੇਖੇ। ਗੁਰੂ ਤਾਂ ਭਵ ਜਲ ਪਾਰ ਲੰਘਾਉਂਦਾ ਕੋਲ ਗੁਰੂ ਦੇ ਠੇਕੇ। ਪੰਜਵੇਂ ਪਾਤਸ਼ਾਹ ਬਹਿ ਗਏ ਤਵੀ ਤੇ ਪੈਂਦੇ ਸੀਸ ਵਿੱਚ ਰੇਤੇ। ਕਹਿੰਦਾ ਭਜਨ ਸਿੰਘ ਓਏ ਜਿਨ੍ਹਾਂ ਨੂੰ ਨਾਮ ਤੇ ਭਰੋਸਾ, ਬਹਿ ਗਏ ਮਾਰ ਕੇ ਲੇਟੇ, ਛੱਡ ਛੱਡ ਵਿੱਚ ਤੁਰ ਗਏ ਰਾਜ ਭਾਗ ਦੇ ਲੇਖੇ, ਛੱਡ ਛੱਡ ਵਿੱਚ ਤੁਰ ਗਏ। ਕਹਿੰਦਾ ਓ ਮੁੰਡਿਓ ਆਜ਼ਾਦੀ ਮਾਣੀਏ, ਨਵੀਂ ਕਹਾਣੀ ਗਾਈਏ, ਸ਼ਾਮੋ ਨਾਰ ਦੀਆਂ ਜੋੜ ਬੋਲੀਆਂ ਪਾਈਏ, ਸ਼ਾਮੋ ਨਾਰ ਦੀਆਂ। ਜੰਨ ਤਾਂ ਕਹਿੰਦੇ ਢੁੱਕ ਵੀ ਗੱਭਰੂ ਬੰਨ੍ਹ ਕੇ ਸਰੀ ਦੇ ਸੇਰੇ, ਆਦਰ ਨਾਲ ਪਿਆਇਆ ਪਾਣੀ ਮਗਰੋਂ ਬਹਾਏ ਡੇਰੇ। ਪਿੰਡ ਦੀਆਂ ਕੁੜੀਆਂ ਹੋ ਗਈਆਂ ਇਕੱਠੀਆਂ, ਭਰੇ ਨਾ ਦਿਸਣ ਬਨੇਰੇ, ਸ਼ਾਮੋ ਮੂਰਤ ਦੇ ਪੜਤੇ ਰਾਤ ਨੂੰ ਫੇਰੇ, ਸ਼ਾਮੋ ਮੂਰਤ ਦੇ। ਉਹ ਗੱਡੀ ਜੋੜ ਕੇ ਆ ਗਏ ਬਾਹਰ ਵਿੱਚ, ਕੁੜੀਆਂ ਘਰਾਂ ਤੋਂ ਆਈਆਂ, ਸ਼ਾਮੋ ਤਾਈਂ ਮਿਲਣ ਸਾਰੀਆਂ, ਘੁੱਟ ਘੁੱਟ ਜੱਫੀਆਂ ਪਾਈਆਂ। ਨੀ ਝਲਕਾਂ ਸ਼ਾਮੋ ਤੈਨੂੰ ਵਿਦਿਆ ਕਰੀਏ, ਅੱਜ ਤੈਨੂੰ ਮਿਲਣ ਵਧਾਈਆਂ ਨੀ ਨਾ ਰੋ ਸ਼ਾਮ ਕਰੇ, ਹੁੰਦੀਆਂ ਜਗਤ ਨਾ ਆਈਆਂ ਨਾ ਰੋ ਸ਼ਾਮ ਕਰੇ। ਕਹਿੰਦੀ ਮੈਂ ਤਾਂ ਭੈਣੋ ਕਾਹਨੂੰ ਰੋਂਦੀ, ਮੇਰਾ ਜ਼ੋਰ ਨੀ ਕੋਈ, ਨੀ ਹੌਲਦਾਰ ਮੈਨੂੰ ਲੈ ਜੂ ਛਾਉਣੀ ਤਾਂ ਤੁਹਾਡੇ ਕੋਲੇ ਰੋਈ। ਤੁਹਾਡੇ ਨਾਲ ਸੀ ਮਨ ਮਿਲਿਆ ਮੇਰਾ ਜਿਵੇਂ ਕਬੀਰ ਨਾਲ ਲੋਈ। ਕੁੜੀਓ ਸਬਰ ਕਰੋ ਮੈਂ ਪਰਦੇਸਣ ਹੋਈ, ਕੁੜੀਓ ਸਬਰ ਕਰੋ ਮੈਂ ਪਰਦੇਸਣ ਹੋਈ। ਦਿਨ ਤਾਂ ਛੁੱਟੀ ਦੇ ਰਹਿ ਗਏ ਥੋੜ੍ਹੇ, ਫੱਗਣ ਮਹੀਨਾ ਚੜ੍ਹਿਆ। ਛਾਉਣੀ ਜਾਣ ਦੀ ਹੌਲਦਾਰ ਕਰਦਾ ਤਿਆਰੀ, ਵਿੱਚ ਟੇਸਣ ਦੇ ਵੜਿਆ, ਲੈ ਕੇ ਸ਼ਾਮੋ ਨੂੰ ਡਾਕ ਗੱਡੀ ਵਿੱਚ ਚੜ੍ਹਿਆ, ਲੈ ਕੇ ਸ਼ਾਮੋ ਨੂੰ। ਹੋ ਟਿਕਟਾਂ ਲੈ ਕੇ ਬਹਿ ਗਏ ਦੋਨੋਂ, ਅੱਗੇ ਨੂੰ ਰੇਲ ਚਲਾਈ। ਉੱਤਰ ਗੱਡੀਓਂ ਸ਼ਾਮੋ ਛਾਉਣੀ ਆ ਗਈ, ਕੁੱਲ ਨੂੰ ਫਤਿਹ ਬੁਲਾਈ। ਦੇਖਣ ਸ਼ਾਮੋ ਨੂੰ ਮੇਮ ਸਾਹਿਬ ਵੀ ਆਈ, ਦੇਖਣ ਸ਼ਾਮੋ ਨੂੰ ਮੇਮ ਸਾਹਿਬ ਵੀ ਆਈ, ਦੇਖਣ ਸ਼ਾਮੋ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗਲਤੀ ਹੋ ਗਈ ਤਾਂ ਜੀ ਮਾਫ ਕਰਨੀ।
ਵਾਹਿਗੁਰੂ।
ਕਿਉਂ ਬਈ, ਬਣ ਗਿਆ ਕਿ ਨਾ ਵਿਆਹ ਪੁਰਾਣਾ?
ਐ ਪੂਰੇ ਕਮਾਲ।
ਠੀਕ ਆ।